ਕਾਹੇ ਰੇ ਬਨ ਖੋਜਣ ਜਾਈ, ਕਾਹੇ ਰੇ ਬਨ ਖੋਜਣ ਜਾਈ। ਸਰਬ ਨਿਵਾਸੀ ਸਦਾ ਆਲੇਪਾ, ਤੋਹਿ ਸੰਗ ਸਮਾਈ। ਪੁਹਪ ਮਦ ਜਿਉ ਬਾਸ ਬਸਤ, ਮੁਕਰ ਮਾਹੇ ਜੈਸੇ ਛਾਈ। ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਆਲੇਪਾ, ਤੋਹੀ ਸੰਗ ਸਮਾਈ। waheguru. ਸ਼ਲੋਕ। ਹਰ ਸਿਮਰਤ ਮਨ ਤਨ ਸੁਖੀ, ਬਿਨਸੀ ਦੁਤੀਆ ਸੋਚ। ਨਾਨਕ ਟੇਕ ਗੋਪਾਲ ਕੀ, ਗੋਵਿੰਦ ਸੰਕਟ ਮੋਚ। ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਇਹ ਉਚਾਰਿਆ ਹੋਇਆ shannt ਰਾਮਕਲੀ ਰਾਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਛੱਬੀ ਅੰਗ ਉੱਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ। ਹਰ ਸਿਮਰਤ ਮਨ ਤਨ ਸੁਖੀ, ਬਿਨਸੀ ਦੁਤੀਆ ਸੋਚ। ਨਾਨਕ ਟੇਕ ਗੋਪਾਲ ਕੀ, ਗੋਵਿੰਦ ਸੰਕਟ ਮੋਚ।
ਗੋਵਿੰਦ ਸੰਕਟ ਮੋਚ, ਸੰਕਟ ਮੋਚ, ਸੰਕਟ ਦੁੱਖਾਂ ਨੂੰ ਨਾਸ ਕਰਨ ਵਾਲਾ, ਮੁਸੀਬਤਾਂ ਨੂੰ ਨਾਸ ਕਰਨ ਵਾਲਾ, ਸੰਕਟ ਮੋਚ, ਮੋਚ ਨਾਸ ਕਰਨ ਵਾਲਾ। ਹੇ ਨਾਨਕ, ਉਸ ਗੋਪਾਲ ਦੀ, ਗੋਵਿੰਦ ਦੀ ਟੇਕ ਆਸਰਾ ਲੈ, ਜੋ ਕਿ ਸਾਰੇ ਹੀ ਸੰਕਟ, ਸਾਰੀਆਂ ਹੀ ਮੁਸੀਬਤਾਂ ਨੂੰ ਖਤਮ ਕਰਨ ਵਾਲਾ ਹੈ, ਸਾਰੇ ਹੀ ਸੰਕਟਾਂ ਦਾ ਨਾਸ ਕਰਨ ਵਾਲਾ ਹੈ। ਉਸ ਦਾ, ਉਸ ਗੋਪਾਲ ਦਾ, ਉਸ ਗੋਵਿੰਦ ਦਾ ਆਸਰਾ ਲੈ। ਗੋਪਾਲ ਜੋ ਸਾਰੀ ਸ੍ਰਿਸ਼ਟੀ ਨੂੰ ਪਾਲਦਾ ਹੈ, ਗੋਵਿੰਦ ਜੋ ਸਾਰੀ ਸ੍ਰਿਸ਼ਟੀ ਦਾ ਆਸਰਾ ਹੈ। ਹੇ ਮਨੁੱਖ, ਉਸ ਸੰਕਟ ਮੋਚ, ਸੰਕਟ ਨਾਸ ਕਰਨ ਵਾਲੇ ਗੋਪਾਲ ਦੀ, ਗੋਵਿੰਦ ਦਾ ਆਸਰਾ ਲੈ। ਹਰ ਸਿਮਰਤ ਮਨ ਤਨ ਸੁਖੀ, ਬਿਨਸੀ ਦੁਤੀਆ ਸੋਚ। ਉਸ ਹਰੀ ਦਾ simran ਕਰਦਿਆਂ ਮਨ ਵੀ ਸੁਖੀ ਹੋ ਜਾਂਦਾ ਹੈ, ਤਨ ਵੀ ਸੁਖੀ ਹੋ ਜਾਂਦਾ ਹੈ। ਬਿਨਸੀ ਦੁਤੀਆ ਸੋਚ, ਅਤੇ ਹੋਰ ਦੂਜੀ ਜੋ ਸੋਚ ਹੈ, ਚਿੰਤਾ ਫਿਕਰ ਹੈ, ਉਹ ਬਿਨਸ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਉਸ waheguru ਦੇ simran ਕਰਨ ਦੇ ਨਾਲ, ਉਸ waheguru ਦੀ ਟੇਕ ਲੈਣ ਦੇ ਨਾਲ, ਉਹ waheguru ਜੋ ਸਾਰੇ ਹੀ ਸੰਕਟਾਂ ਨੂੰ ਖਤਮ ਕਰਨ ਵਾਲਾ ਹੈ, ਸਾਰੇ ਹੀ ਸੰਕਟਾਂ ਦਾ ਮੋਚ ਕਰਨ ਵਾਲਾ ਹੈ, ਨਾਸ ਕਰਨ ਵਾਲਾ ਹੈ, ਉਸ waheguru ਦੀ ਟੇਕ ਲਿਆਂ, ਉਸ ਗੋਪਾਲ ਗੋਵਿੰਦ ਦੀ ਟੇਕ ਲਿਆਂ ਅਤੇ ਉਸ waheguru ਦੇ simran ਕਰਦਿਆਂ, ਹਰ ਸਿਮਰਤ, ਉਸ waheguru ਦੇ simran ਕਰਦਿਆਂ ਉਸ ਤੇ ਗੁਣ ਗਾ ਗਾ ਕੇ ਇਹ ਮਨ ਵੀ ਸੁਖੀ ਹੋ ਜਾਂਦਾ ਹੈ, ਤਨ ਵੀ ਸੁਖੀ ਹੋ ਜਾਂਦਾ ਹੈ। ਅਤੇ ਜੋ ਬਿਨਸੀ ਦੁਤੀਆ ਸੋਚ, ਅਤੇ ਦੁਤੀਆ ਦੂਜੀ, ਦੂਜੀ ਜੋ ਚਿੰਤਾ ਵੱਲ ਹੈ, ਚਿੰਤਾਵਾਂ ਹਨ, ਉਹ ਸਾਰੀਆਂ ਖਤਮ ਹੋ ਜਾਂਦੀਆਂ ਹਨ। shannt ਭੈ ਸੰਕਟ ਕਾਟੇ, ਭੈ ਸੰਕਟ ਕਾਟੇ ਨਾਰਾਇਣ ਦਿਆਲ ਜੀਉ। ਹਰ ਗੁਣ ਆਨੰਦ ਗਾਏ ਪ੍ਰਭ ਦੀਨਾਨਾਥ ਪ੍ਰਤਿਪਾਲ ਜੀਉ।
ਹਰ ਗੁਣ ਗਾਏ, ਹਰ ਗੁਣ ਆਨੰਦ ਗਾਏ, ਪ੍ਰਭ ਦੀਨਾਨਾਥ ਪ੍ਰਤਪਾਲ ਜੀਓ। ਜਿਸ ਵੀ ਮਨੁੱਖ ਨੇ ਉਸ waheguru ਦੇ ਆਨੰਦਮਈ ਗੁਣ ਗਾਏ, ਆਨੰਦਮਈ ਗੁਰੂ ਦੇ ਬਖਸ਼ੇ ਹੋਏ ਸ਼ਬਦ ਗਾਏ, ਪ੍ਰਭ ਦੀਨਾਨਾਥ, ਉਹ ਦੀਨਾਂ ਦਾ ਨਾਥ, ਗਰੀਬਾਂ ਦਾ ਜੋ ਨਾਥ ਹੈ, ਉਸ ਦੇ ਗੁਣ ਗਾਏ, ਪ੍ਰਤਪਾਲ ਜੀਓ ਜੋ ਸਾਰਿਆਂ ਦੀ ਪ੍ਰਤਪਾਲਨਾ ਕਰਦਾ ਹੈ, ਫਿਰ ਇਹੋ ਜਿਹਾ ਦਿਆਲ ਜੋ ਹੈ, ਦਇਆ ਦਾ ਸੋਮਾ ਜੋ ਨਾਰਾਇਣ ਹੈ, ਉਸ ਮਨੁੱਖ ਦੇ ਸਾਰੇ ਹੀ ਭੈ ਸੰਕਟ, ਉਸ ਦੇ ਸਾਰੇ ਹੀ ਡਰ, ਉਸ ਦੇ ਸਾਰੇ ਹੀ ਸੰਕਟ ਕੱਟ ਦਿੰਦਾ ਹੈ। ਜਿਹੜਾ ਵੀ ਮਨੁੱਖ ਉਸ ਪ੍ਰਤਪਾਲ ਦੀ, ਉਸ ਦੀਨਾਨਾਥ ਦੀ, ਉਸ ਦਿਆਲ ਦੇ, ਉਸ ਨਾਰਾਇਣ ਦੇ ਗੁਣ ਗਾਉਂਦਾ ਹੈ, ਆਨੰਦਮਈ ਗੁਣ ਗਾਉਂਦਾ ਹੈ, ਉਸ ਦੇ ਸਾਰੇ ਹੀ ਭੈ, ਡਰ ਅਤੇ ਸੰਕਟ ਜੋ ਹਨ ਉਹ ਖਤਮ ਹੋ ਜਾਂਦੇ ਹਨ। ਪ੍ਰਤਿਪਾਲ ਅਚੁੱਤ ਪੁਰਖ ਏਕੋ, ਤਿਸੈ ਸਿਉ ਰੰਗ ਲਾਗਾ। ਕਰ ਚਰਨ ਮਸਤਕ ਮੇਲ ਲੀਨੇ, ਸਦਾ ਅਨਦਿਨ ਜਾਗਾ। ਉਹ ਜੋ waheguru ਸਾਰਿਆਂ ਦੀ ਪ੍ਰਤਿਪਾਲ ਕਰਨ ਵਾਲਾ ਹੈ, ਅਚੁੱਤ ਜੋ ਅਵਿਨਾਸ਼ੀ ਹੈ, ਕਦੇ ਵੀ ਖਤਮ ਨਹੀਂ ਹੁੰਦਾ, ਪੁਰਖ ਜੋ ਸਾਰੇ ਪਾਸੇ ਹੀ ਸਮਾਇਆ ਹੋਇਆ ਹੈ, ਏਕੋ ਉਹੀ ਇੱਕ waheguru ਹੈ ਜੋ ਸਾਰਿਆਂ ਦੀ ਪ੍ਰਤਿਪਾਲਨਾ ਕਰਦਾ ਹੈ ਅਤੇ ਅਵਿਨਾਸ਼ੀ ਹੈ। ਤਿਸੈ ਸਿਉ ਰੰਗ ਲਾਗਾ, ਜਿਸ ਵੀ ਮਨੁੱਖ ਦਾ ਉਸ ਦੇ ਨਾਲ ਰੰਗ ਲੱਗ ਗਿਆ, ਉਸ ਦੇ ਨਾਲ, ਉਸ waheguru ਦੇ ਨਾਲ ਪਿਆਰ ਹੋ ਗਿਆ। ਕਰ ਚਰਨ ਮਸਤਕ ਮੇਲ ਲੀਨੇ, ਕਰ ਹੱਥ, ਚਰਨ ਮਸਤਕ, ਅਤੇ ਜਿਸ ਮਨੁੱਖ ਦਾ ਹੱਥ ਅਤੇ ਮਸਤਕ ਉਸ waheguru ਦੇ ਚਰਨਾਂ ਦੇ ਨਾਲ ਲੱਗ ਗਏ, ਉਸ waheguru ਦੇ ਚਰਨਾਂ ਦੇ ਵਿੱਚ ਜਿਸ ਦਾ ਮਨੁੱਖ ਦਾ ਵੀ ਮਸਤਕ ਝੁਕ ਗਿਆ, ਉਸ ਦੇ ਕਰ ਉਸ ਦੇ waheguru ਦੇ ਚਰਨਾਂ ਦੇ ਵਿੱਚ ਲੱਗ ਗਏ। ਮੇਲ ਲੀਨੇ, ਉਹ waheguru ਨੇ, ਪ੍ਰਭੂ ਨੇ ਉਹਨਾਂ ਨੂੰ ਆਪਣੇ ਦੇ ਨਾਲ ਮੇਲ ਲਿਆ। ਸਦਾ ਅਨਦਿਨ ਜਾਗਾ, ਅਤੇ ਉਹ ਫਿਰ ਸਦਾ ਹੀ ਵਿਕਾਰਾਂ ਤੋਂ ਸੁਚੇਤ ਰਹਿੰਦਾ ਹੈ, ਵਿਕਾਰਾਂ ਤੋਂ ਜਾਗਦਾ ਰਹਿੰਦਾ ਹੈ। ਅਣਦਿਨ ਜਾਗਾ, ਉਸ ਤੇ ਫਿਰ ਵਿਕਾਰ ਜੋ ਹਨ ਉਹ ਪ੍ਰਭਾਵ ਨਹੀਂ ਪਾਉਂਦੇ, ਕਿਉਂਕਿ ਉਹ ਸਦਾ ਹੀ ਜਾਗਦਾ ਹੈ, ਸਦਾ ਹੀ ਸੁਚੇਤ ਰਹਿੰਦਾ ਹੈ। ਜੀਉ ਪਿੰਡ ਗ੍ਰਹਿ ਥਾਨ ਤਿਸ ਕਾ, ਤਨ ਜੋਬਨ ਧਨ ਮਾਲ ਜੀਉ।
ਜੀਉ ਇਹ ਜਿੰਦ ਜੋ ਦਿੱਤੀ ਹੋਈ ਹੈ, ਪਿੰਡ ਇਹ ਸਰੀਰ, ਗ੍ਰਹਿ ਜੋ ਇਹ ਮਕਾਨ ਦਿੱਤੇ ਹੋਏ ਹਨ, ਥਾਨ ਦਿੱਤਾ ਹੈ, ਇਹ ਤਨ ਹੈ, ਇਹ ਜੋਬਨ ਹੈ, ਇਹ ਧਨ ਮਾਲ ਹੈ, ਇਹ ਸਭ ਕੁਝ ਉਸ waheguru ਦਾ ਹੀ ਦਿੱਤਾ ਹੋਇਆ ਹੈ। ਉਸਨੇ ਹੀ ਸਾਰਿਆਂ ਤੇ ਬਖਸ਼ਿਸ਼ ਕੀਤੀ ਹੈ, ਉਹੀ ਇਹ ਸਭ ਕੁਝ ਦੇਣ ਵਾਲਾ ਹੈ। ਜੀਉ ਪਿੰਡ ਗ੍ਰਹਿ ਥਾਨ ਤਿਸ ਕਾ, ਤਨ ਜੋਬਨ ਧਨ ਮਾਲ ਜੀਉ। ਇਹ ਸਭ ਕੁਝ ਉਸ waheguru ਦਾ ਹੀ ਦਿੱਤਾ ਹੋਇਆ ਹੈ। ਜੀਉ ਪਿੰਡ ਗ੍ਰਹਿ ਥਾਨ ਤਨ ਜੋਬਨ ਧਨ ਮਾਲ, ਸਦਾ ਸਦਾ ਬਲ ਜਾਏ ਨਾਨਕ, ਸਰਬ ਜੀਆਂ ਪ੍ਰਤਪਾਲ ਜੀਉ। ਸਦਾ ਸਦਾ ਬਲ ਜਾਏ ਨਾਨਕ। ਨਾਨਕ ਕਿਉਂਕਿ ਕੱਕੇ ਨੂੰ ਔਂਕੜ ਪਈ ਹੋਈ ਹੈ, ਇਸ ਕਰਕੇ ਸਤਿਗੁਰੂ ਕਰਮ ਕਾਰਕ ਦੇ ਵਿੱਚ ਸਤਿਗੁਰੂ ਜੀ ਕਹਿ ਰਹੇ ਹਨ ਕਿ ਨਾਨਕ ਸਦਾ ਹੀ ਉਸ waheguru ਤੋਂ ਬਲਿਹਾਰ ਜਾਂਦਾ ਹੈ। ਸਤਿਗੁਰੂ ਜੀ ਉਸ waheguru ਤੋਂ ਸਦਾ ਹੀ ਬਲਿਹਾਰ ਜਾਂਦੇ ਹਨ। ਸਦ ਸਦਾ ਬਲ ਜਾਏ ਨਾਨਕ, ਸਰਬ ਜੀਆਂ ਪ੍ਰਤਪਾਲ ਜੀਓ। ਉਹ waheguru ਸਾਰੇ ਹੀ ਜੀਵਾਂ ਦਾ ਪ੍ਰਤਪਾਲਨਾ ਕਰਦਾ ਹੈ, ਉਹ ਸਾਰੇ ਹੀ ਜੀਵਾਂ ਨੂੰ ਰੱਖਿਆ ਕਰਦਾ ਹੈ, ਰਿਜ਼ਕ ਦੇ ਕੇ ਉਹਨਾਂ ਨੂੰ ਪ੍ਰਤਪਾਲਨਾ ਕਰਦਾ ਹੈ। ਨਾਨਕ ਜੀ ਕਹਿੰਦੇ ਹਨ, ਨਾਨਕ ਸਦ ਸਦਾ ਬਲ ਜਾਏ, ਮੈਂ ਸਦਾ ਹੀ ਉਸ waheguru ਤੋਂ ਸਦਾ ਹੀ ਸਦਕੇ ਜਾਂਦਾ ਹਾਂ ਜੋ ਕਿ ਸਾਰਿਆਂ ਦੀ ਪ੍ਰਤਪਾਲਨਾ ਕਰਦਾ ਹੈ। ਸਤਿਗੁਰੂ ਕਿਰਪਾ ਕਰਨ ਅਸੀਂ ਵੀ ਇਹ ਜੋ ਕੁਛ ਉਸਨੇ ਸਾਨੂੰ ਬਖਸ਼ਿਆ ਹੈ, ਇਹ ਸਭ ਇਹ ਜਾਣ ਲਈਏ ਕਿ ਉਸ waheguru ਦਾ ਹੀ ਦਿੱਤਾ ਹੋਇਆ ਹੈ। ਉਹ waheguru ਹੀ ਦੇਣ ਵਾਲਾ ਹੈ ਤੇ ਉਹ waheguru ਹੀ ਲੈਣ ਵਾਲਾ ਹੈ। ਉਹ waheguru ਦੇ ਗੁਣ, ਆਨੰਦਮਈ ਗੁਣ ਗਾ ਕੇ, ਉਸ waheguru ਦੇ ਗੁਣ ਗਾ ਗਾ ਕੇ ਸਾਡੇ ਜੋ ਸਾਰੇ ਭੈ ਹਨ, ਸੰਕਟ ਹਨ, ਉਹ ਸਾਰੇ ਖਤਮ ਹੋ ਜਾਂਦੇ ਹਨ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।